ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਸਵੇਰੇ ਸਵੇਰੇ ਨਾਸ਼ਤੇ ਦੇ ਵਿੱਚ ਜਦੋਂ ਮੈਂ ਸਾਰਿਆਂ ਨੂੰ ਪੁੱਛਿਆ ਵੀ ਤੁਸੀਂ ਕੀ ਖਾਣਾ, ਤੇ ਕਹਿੰਦੇ ਅਖੇ ਕੀ ਬਣਾਉਣਾ, ਮੈਂ ਆਖਿਆ ਵੀ ਮੈਂ ਤਾਂ ਆਪਦੀ ਮਰਜ਼ੀ ਨਾਲ ਜਿਹੜਾ ਮੇਰੇ ਜੀਅ ਨੂੰ ਚੰਗਾ ਲੱਗਿਆ ਮੈਂ ਬਣਾ ਕੇ ਖਾ ਲੂੰ, ਤੁਸੀਂ ਦੱਸੋ ਕੀ ਖਾਣਾ। ਕਹਿੰਦੇ ਚੱਲ ਜਿਹੜਾ ਕੁਛ ਤੂੰ ਬਣਾ ਕੇ ਖਾਵੇਂਗੀ ਸਾਨੂੰ ਖਵਾ ਦੀ। ਕਿ ਉਹਨਾਂ ਨੂੰ ਇਹ ਹੋ ਗਿਆ ਨਾ ਫਿਰ ਵੀ ਇਹ ਸਪੈਸ਼ਲ ਪਤਾ ਨਹੀਂ ਕੀ ਬਣਾਊਗੀ ਆਪਦੇ ਵਾਸਤੇ, ਹਨਾ। ਤੇ ਮੈਂ ਆਖਿਆ ਵੀ ਆਪਾਂ ਤਾਂ ਜਿਹੜਾ ਮੇਰੇ ਮਨ ਨੂੰ ਚੰਗਾ ਲੱਗਿਆ ਆਪਾਂ ਤਾਂ ਆਪਦਾ ਬਣਾ ਕੇ ਤੇ ਖਾ ਹੀ ਲੈਣਾ। ਮੈਂ ਆਖਿਆ ਜੀ ਮੈਂ ਅੱਜ ਬਣਾਉਣ ਲੱਗੀ ਐ ਮੱਕੀ ਦੇ ਆਲੂਆਂ ਵਾਲੇ ਪਰੌਂਠੇ। ਆਲੂ ਪਾਵਾਂਗੇ ਵਿੱਚ, ਮੇਥੇ ਪਾਵਾਂਗੇ, ਧਨੀਆ ਪਾਵਾਂਗੇ ਤੇ ਪਾਲਕ ਪਾਵਾਂਗੇ। ਸਾਰਾ ਕੁਛ ਪਾ ਕੇ ਲਟਰ ਪਟਰ ਤੇ ਆਪਾਂ ਆਲੂਆਂ ਵਾਲੇ ਪਰੌਂਠੇ ਬਣਾ ਲੈਣੇ ਮੱਕੀ ਦੇ ਆਟੇ ਦੇ। ਠੀਕ ਹੈ ਜੀ, ਰੋਟੀ ਤਾਂ ਮੱਕੀ ਦੀ ਸਾਗ ਨਾਲ ਸਾਰੇ ਹੀ ਖਾਂਦੇ ਆ ਨਾ। ਤੇ ਆਪਾਂ ਫਿਰ ਮੈਂ ਕਿਹਾ ਚਲੋ ਸਪੈਸ਼ਲ ਜਿਹਾ ਬਣਾ ਲੈਂਦੇ ਹਾਂ। ਮੈਂ ਆਲੂ ਕੀ ਕੀਤਾ, ਅੱਧੇ ਉਬਾਲ ਲਏ। ਵੈਸੇ ਅੱਧੇ ਨਹੀਂ ਉਬਾਲੇ, ਵੈਸੇ ਤਾਂ ਪੂਰੇ ਉਬਾਲ ਲਏ ਜਿਹੜੇ ਪਏ ਸੀ ਘਰੇ, ਵੀ ਜਾਣੀ ਕਿ ਅੱਧੇ ਉਬਾਲ ਕੇ ਉਹਨਾਂ ਨੂੰ ਹਾਫ ਬੋਇਲ ਕਰ ਲਿਆ, ਹਾਫ ਜਾਣੀ ਕਿ। ਤੇ ਉਹਨਾਂ ਨੂੰ ਕੀ ਕਰਨਾ ਤੇ ਉਸ ਤੋਂ ਬਾਅਦ ਆਪਾਂ ਕੀ ਕੀਤਾ ਜੀ, ਕੱਦੂਕਸ ਕਰ ਲਿਆ ਇਹਨਾਂ ਨੂੰ। ਮੈਂ ਕਹਿੰਦੀ ਆ ਦੇ ਤੇਰੇ ਦੀ ਲੈ ਤੇਰੇ ਦੀ, ਚੱਕ ਕੇ ਕੱਦੂਕਸ ਕਰਕੇ ਆਪਾਂ ਫਟਾਫਟ ਫਟਾਫਟ ਕਰ ਲਿਆ ਕੰਮ ਜੀ। ਸਾਰੇ ਆਲੂ ਅੱਧੂ ਆਪਾਂ ਕੱਦੂਕਸ ਕਰ ਲਏ। ਜਦੋਂ ਪਰੌਂਠੇ ਬਣਾਉਣੇ ਹੋਣ ਨਾ, ਬਸ ਇੰਨਾ ਕੁ ਧਿਆਨ ਰੱਖਿਆ ਕਰੋ ਭਾਈ ਬੀਬੀਓ ਵੀ ਕੱ ਇਹਨੂੰ ਨਾ ਅੱਧੇ ਉਬਾਲ ਲਿਆ ਕਰੋ ਤੁਸੀਂ, ਸਾਰੇ ਨਾ ਉਬਾਲਿਆ ਕਰੋ। ਸਾਰੇ ਉਬਾਲਦੇ ਤਾਂ ਪਾਣੀ ਜਿਹਾ ਭਰ ਜਾਂਦਾ ਵਿੱਚ। ਜਦੋਂ ਆਪਾਂ ਅੱਧੇ ਉਬਾਲ ਕੇ ਕੱਦੂਕਸ ਕਰਦੇ, ਬਾਹਲਾ ਟੇਸਟ ਬਣਦਾ। ਆਹ ਲਓ ਜੀ, ਜਿਹੜਾ ਧਨੀਆ, ਪਿਆਜ਼, ਟਮਾਟਰ, ਸੱਚ ਉਹ ਕੀ ਕਹਿੰਦੇ ਹੁੰਦੇ, ਭੂਕਾਂ ਭਾਕਾਂ ਇਕੱਠੀਆਂ ਕੀਤੀਆਂ ਸੀ ਨਾ ਆਪਾਂ ਸਾਰੀਆਂ, ਸੀਗਾ ਪਾਲਕ ਸੀਗਾ, ਧਨੀਆ ਸੀਗਾ ਤੇ ਆਪਣੇ ਸੀਗਾ ਮੇਥੇ ਸੀਗੇ ਤੇ ਹੋਰ ਕਿਸੇ ਬਾਥੂ ਸੀਗਾ, ਥੋੜ੍ਹਾ ਜਿਹਾ ਬਾਥੂ ਵੀ ਸੀਗਾ ਵਿੱਚ, ਬਾਥੂ ਵੀ ਵਿੱਚ ਪਾ ਲਿਆ। ਮੈਂ ਆਖਿਆ ਲੀਵਰ ਨੂੰ ਬਹੁਤ ਚੰਗਾ ਹੁੰਦਾ ਬਾਥੂ, ਹੈ ਨਾ। ਆਪਾਂ ਸਾਰਾ ਸਮਾਨ ਕਰ ਲਿਆ ਜੀ ਇਕੱਠਾ। ਠੀਕ ਹੈ ਜੀ, ਇਕੱਠਾ ਕਰਕੇ ਆਪਾਂ ਸਾਰਾ ਸਮਾਨ ਇਹਨੂੰ ਪਹਿਲਾਂ ਤਾਂ ਇਹਨੂੰ ਰਲਾ ਲੈਣਾ ਇਕੱਠੇ ਨੂੰ, ਫਿਰ ਬਾਅਦ 'ਚ ਇਹਨੂੰ ਆਟੇ ਦੇ ਵਿੱਚ ਪਾਵਾਂਗੇ। ਠੀਕ ਹੈ, ਬਹੁਤ ਸਵਾਦ ਲੱਗਦੇ ਆ ਮੱਕੀ ਦੇ ਆਟੇ ਦੇ ਪਰੌਂਠੇ ਨਾ, ਬਹੁਤ ਹੀ ਸਵਾਦ ਬਣਦੇ ਨੇ ਜਿਹੜੇ ਆਪਾਂ ਆਲੂਆਂ ਵਾਲੇ ਬਣਾਉਣੇ ਹੈਗੇ ਆ। ਰੋਟੀ ਤਾਂ ਆਪਾਂ ਬਣਾਉਣੀ ਆ, ਹੈ ਨਾ। ਵਿੱਚ ਹੁਣ ਪਾ ਦਿਓ ਜੀ ਨਮਕ। ਮੈਂ ਕਹਿੰਦੀ ਹਾਂ ਸਾਰਾ ਮਸਾਲਾ ਸਬਜ਼ੀ ਵਾਲਾ ਇਕੱਠਾ ਕਰ ਲਓ, ਹਲਦੀ ਵੀ ਪਾ ਲਓ, ਐਂਟੀਬਾਇਓਟਿਕ ਹੁੰਦੀ ਹੈ, ਨਾਲੇ ਪੀਲੇ ਪੀਲੇ ਜਿਹੇ ਬਣਨਗੇ। ਵੈਸੇ ਤਾਂ ਮੱਕੀ ਪੀਲੀ ਹੁੰਦੀ ਹੈ, ਪਰ ਇਹ ਹੋਰ ਐਕਸਟਰਾ ਜਿਹਾ ਰੰਗ ਆ ਜਾਊਗਾ, ਹੈ ਨਾ, ਨਾਲੇ ਐਂਟੀਬਾਇਓਟਿਕ ਹੁੰਦਾ, ਸਵਾਦ ਬਹੁਤ ਲੱਗਦੀ ਹੈ ਇਹ। ਅਤੇ ਮੈਂ ਪਾ ਲੈਂਦੀ ਹੁੰਦੀ ਹਾਂ ਪਰੌਂਠਿਆਂ ਦੇ ਵਿੱਚ। ਅਤੇ ਹੁਣ ਕੀ ਕੀਤਾ ਜੀ ਆਪਾਂ, ਮਿਰਚਾਂ ਚੱਕੀਆਂ ਅਤੇ ਇਹ ਮੈਨੂੰ ਲੱਗਦਾ ਮਿਰਚਾਂ ਵਾਲੀ ਡੱਬੀ ਦੇ ਵਿੱਚ ਮਿਰਚਾਂ ਥੋੜ੍ਹੀਆਂ, ਚਲੋ ਜਿੰਨੀਆਂ ਕੁ ਹੈਗੀਆਂ ਫਿਰ ਭਰ ਲਾਂਗੇ ਉਦੋਂ ਬਾਅਦ, ਨਮਕ ਦਾ ਨਹੀਂ। ਅਤੇ ਆਹ ਲਓ ਜੀ, ਮਿਰਚਾਂ ਆਪਾਂ ਚੱਕੀਆਂ, ਡੋਲੀਆਂ ਇਹਦੇ ਉੱਤੇ ਅਤੇ ਧੂੜਤੀਆਂ। ਠੀਕ ਹੈ ਜੀ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੂੜ ਕੇ ਅਤੇ ਆਪਾਂ ਇਹਨਾਂ ਨੂੰ ਲੈਣਾ ਜੀ ਰਲਾ। ਅਤੇ ਆਹ ਮੇਰਾ ਜਿਹੜਾ ਮੈਂ ਪਰੌਂਠਿਆਂ ਵਾਲਾ ਮਸਾਲਾ ਬਣਾ ਕੇ ਰੱਖਿਆ ਹੋਇਆ, ਤੁਹਾਨੂੰ ਦੱਸਿਆ ਸੀਗਾ, ਅਤੇ ਤੁਸੀਂ ਅਗਰ ਕਮੈਂਟ ਕਰੋਗੇ, ਚਾਹੋਗੇ ਤਾਂ ਆਪਾਂ ਇਹਦੀ ਰੈਸਪੀ ਵੀ ਤੁਹਾਨੂੰ ਦੇ ਦਿਆਂਗੇ। ਅਤੇ ਆਹ ਥੋੜ੍ਹਾ ਜਿਹਾ ਆਪਾਂ ਅਲੱਗ ਤੋਂ ਇਹ ਪਕੌੜੇ ਪਕੂੜੇ ਕੱਢੀ ਦੇ ਉਹਨਾਂ ਵਾਸਤੇ ਮਸਾਲਾ ਤਿਆਰ ਕੀਤਾ ਸੀਗਾ ਜੀ। ਪਰੌਂਠਿਆਂ ਵਾਲਾ ਵੀ ਮੇਰਾ ਤਿਆਰ ਕੀਤਾ ਹੋਇਆ, ਪਕੌੜਿਆਂ ਵਾਲਾ ਮਸਾਲਾ ਵੀ ਮੇਰਾ ਤਿਆਰ ਕੀਤਾ ਹੋਇਆ ਜੀ, ਅਤੇ ਸਬਜ਼ੀ ਵਾਲਾ ਤਾਂ ਹੁੰਦਾ ਹੀ ਹੁੰਦਾ, ਹੈ ਨਾ। ਆਹ ਲਓ ਜੀ, ਇਕੱਠਾ ਕਰਕੇ ਆਪਾਂ ਸਾਰਾ ਇਹਦਾ ਮਿਸ਼ਰਣ ਜਿਹੜਾ ਸੀਗਾ ਉਹ ਆਪਾਂ ਕਰ ਲਿਆ ਜੀ, ਇਹਨੂੰ ਰਲਾ ਲਿਆ। ਠੀਕ ਹੈ ਜੀ, ਇਹਨੂੰ ਰਲਾ ਲਿਆ ਅਤੇ ਹੁਣ ਆਪਾਂ ਕੀ ਕਰਨਾ, ਇਹਨੂੰ ਥੋੜ੍ਹਾ ਜਿਹਾ ਸਾਈਡ 'ਚ ਕਰਕੇ ਰੱਖ ਦੇਣਾ। ਅਤੇ ਜਿਹੜਾ ਅਗਲਾ ਪ੍ਰੋਸੀਜਰ ਆਪਾਂ ਚੱਕਣਾ ਜੀ ਆਟਾ ਮੱਕੀ ਦਾ, ਅਤੇ ਆਪਾਂ ਉਹਦੇ ਵਿੱਚ ਇਹਨੂੰ ਗੁੰਨ ਲੈਣਾ ਹੈਗਾ। ਠੀਕ ਹੈ ਜੀ, ਆਪਾਂ ਮੱਕੀ ਦੇ ਆਟੇ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਗੁੰਨ ਲਓ। ਵੈਸੇ ਇਹ ਮੱਕੀ ਦੇ ਆਟੇ 'ਚ ਵੈਸੇ ਵੀ ਪੈ ਜਾਂਦੇ ਨੇ, ਪਰ ਉਹ ਬਾਹਲਾ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗਦਾ, ਆਪਣੇ ਕੋਲ ਟਾਈਮ ਸੀਗਾ ਥੋੜ੍ਹਾ ਅਤੇ ਆਪਾਂ ਵਿੱਚ ਗੁੰਨ ਲਿਆ। ਬਈ ਆਪਾਂ ਤਾਂ ਆਪਦਾ ਵਧੀਆ ਬਣਾ ਕੇ ਖਾਵਾਂਗੇ ਅਤੇ ਨਾਲੇ ਉਹਨਾਂ ਨੂੰ ਵੀ ਤਰਸੇਵਾਂ ਜਿਹਾ ਲੱਗਿਆ ਰਹੂਗਾ ਵੀ ਜੇ ਆਪਾਂ ਕੁਛ ਹੋਰ ਕਹਿ ਦਿੰਦੇ ਤਾਂ ਅੱਜ ਆਪਾਂ ਇਹਨਾਂ ਪਰੌਂਠਿਆਂ ਤੋਂ ਵਾਂਝੇ ਰਹਿ ਜਾਂਦੇ। ਪਰ ਮੈਂ ਕਹਿੰਦੀ ਜਿਹੜੇ ਇਹ ਪਰੌਂਠੇ ਸਵਾਦ ਬਣਦੇ ਆ, ਬਹੁਤ ਹੀ ਟੇਸਟੀ ਬਣਦੇ ਆ। ਆਹ ਲਓ ਜੀ, ਆਪਾਂ ਜਿਹੜੇ ਡੋਂਗੇ 'ਚ ਗੁੰਨਿਆ ਸੀ ਉਹਨੂੰ ਤਾਂ ਪਾਤਾ ਪਾਣੀ, ਅਤੇ ਆਹ ਲਓ ਜੀ ਆਪਾਂ ਹੁਣ ਦੂਜੇ 'ਚ ਰੱਖ ਕੇ ਪਰਾਤ ਦੇ ਵਿੱਚ, ਅਤੇ ਚਲੋ ਜੀ ਆਪਾਂ ਕਰ ਲਏ ਪੇੜੇ। ਠੀਕ ਹੈ ਜੀ, ਪੇੜੇ ਕਰਕੇ ਅਤੇ ਆਪਾਂ ਹੁਣ ਇਹਦਾ ਪਰੌਂਠਾ ਤਿਆਰ ਕਰ ਲੈਣਾ। ਆਹ ਦੇਖੋ ਟੁੱਟਦਾ ਨਾ ਇਹ, ਇਸ ਕਰਕੇ ਕੱਪੜਾ ਵਿਛਾਇਆ ਹੋਇਆ, ਪੋਣਾ ਵਿਛਾਇਆ ਹੋਇਆ ਮੇਰਾ ਇਹਦੇ ਉੱਤੇ, ਚਕਲੇ ਦੇ ਉੱਤੇ। ਤੁਸੀਂ ਵੀ ਜੇ ਤੁਹਾਨੂੰ ਐਂ ਲੱਗੇ ਨਾ ਵੀ ਟੁੱਟ ਨਾ ਜਾਵੇ ਤਾਂ ਥੋੜ੍ਹਾ ਜਿਹਾ ਮਤਲਬ ਥੱਲੇ ਕੱਪੜਾ ਵਿਛਾ ਲੇ, ਪੋਣਾ ਵਿਛਾ ਲੇ, ਫੇਰ ਨਹੀਂ ਟੁੱਟਦੀ ਹੁੰਦੀ ਰੋਟੀ, ਕਦੇ ਵੀ ਨਹੀਂ ਟੁੱਟਦੀ ਹੁੰਦੀ। ਅਤੇ ਆਹ ਲਓ ਹਲਕੇ ਹੱਥਾਂ ਨਾਲ ਆਪਾਂ ਲਿਆ ਜੀ ਵੇਲ, ਅਤੇ ਹੁਣ ਆਪਾਂ ਲਾ ਦੇਣਾ ਇਹਦੇ ਉੱਤੇ ਘਿਓ। ਘਿਓ ਲਾ ਕੇ ਅਤੇ ਆਪਾਂ ਇਹਨੂੰ ਬਣਾ ਲੈਣਾ ਜੀ ਚਾਰ ਚੁੰਡਾ। ਚਾਰ ਚੁੰਡਾ ਬਣਾਓ, ਤਿੰਨ ਚੁੰਡਾ ਬਣਾਓ ਅਤੇ ਅੱਠ ਚੁੰਡਾ ਬਣਾਓ, ਸੱਤ ਚੁੰਡਾ ਬਣਾਓ, ਤੁਹਾਡੀ ਮਰਜ਼ੀ ਆ, ਹੈ ਨਾ। ਮੈਂ ਬਣਾਤਾ ਜੀ ਇਹਨੂੰ ਚਾਰ ਚੁੰਡਾ। ਮੈਂ ਕਿਹਾ ਚੱਲ ਆਪਾਂ ਫੀਲਿੰਗ ਜੀ ਲੈ ਕੇ ਖਾਵਾਂਗੇ ਚਾਰ ਚੁੰਡੇ ਦੀ, ਹੈ ਨਾ। ਅਤੇ ਕਈ ਵਾਰੀ ਮੇਰੇ ਜੀਅ ਨੂੰ ਕਰਦਾ ਲੱਗਦਾ ਨਾ, ਤਾਂ ਫਿਰ ਮੈਂ ਸੱਤ ਚੁੰਡਾ ਵੀ ਬਣਾ ਲੈਂਦੀ ਹੁੰਦੀ ਹਾਂ, ਤਰਕੋਨਾ ਜਿਹਾ ਬਣਾ ਲੈਂਦੀ ਹਾਂ, ਕਦੇ ਕਿਵੇਂ ਬਣਾ ਲੈਂਦੀ, ਜਿਵੇਂ ਜੀਅ ਕੀਤਾ ਬਣਾ ਲੈਂਦੀ ਹੁੰਦੀ ਹਾਂ, ਹੈ ਨਾ। ਆਹ ਲਓ ਜੀ ਆਪਾਂ ਬਣਾ ਕੇ ਵਧੀਆ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ। ਅਤੇ ਇਹਨੂੰ ਹੁਣ ਆਪਾਂ ਵਧੀਆ ਚੌਰਸ ਚੌਰਸ ਬਣਾ ਲਿਆ ਅਤੇ ਚੱਕੋ ਜੀ ਆਪਾਂ ਪਾਉਂਦੇ ਹਾਂ ਇਹਨੂੰ ਤਵੇ 'ਤੇ। ਚੱਕ ਮੇਰਾ ਭਾਈ, ਇਹਨੂੰ ਆਪਾਂ ਤਵੇ 'ਤੇ ਪਾਤਾ। ਤਵੇ 'ਤੇ ਪਾ ਕੇ ਅਤੇ ਇਹਨੂੰ ਚੰਗੀ ਤਰ੍ਹਾਂ ਲੈਣਾ ਰਾੜ, ਅਤੇ ਉੱਧਰੋਂ ਆਪਾਂ ਤਿਆਰ ਕਰ ਲਾਂਗੇ ਜੀ ਆਪਦੀ ਥਾਲੀ ਅਤੇ ਦਿਖਾ ਦਿਖਾ ਕੇ ਖਾਵਾਂਗੇ, ਹੈ ਨਾ, ਇਹਨਾਂ ਨੂੰ ਤਾਂ। ਅਤੇ ਮੈਂ ਜੀ ਥਾਲੀ ਆਪਦੀ ਕੀਤੀ ਤਿਆਰ, ਅਤੇ ਆਪਾਂ ਆਹ ਉੱਧਰੋਂ ਪਰੌਂਠੇ ਵੀ ਲਏ ਰਾੜ, ਵਧੀਆ ਬਣ ਗਏ ਪਰੌਂਠੇ। ਆਪਾਂ ਪਾ ਲਈ ਜੀ ਦਹੀਂ ਅਤੇ ਕੌਲੀ ਭਰ ਲਈ ਜੀ ਆਪਾਂ, ਕੌਲੀ ਭਰ ਲਈ ਨਹੀਂ, ਅੱਧੀ ਕੌਲੀ ਕਰ ਲਈ ਘਿਓ ਦੀ। ਠੀਕ ਹੈ, ਘਿਓ ਮਾੜਾ ਨਹੀਂ ਹੁੰਦਾ ਜੀ, ਡਰਿਆ ਨਾ ਕਰੋ, ਬਾਹਲੀ ਟੈਨਸ਼ਨ ਨਹੀਂ ਲਈਦੀ ਹੁੰਦੀ। ਇਹ ਜੇ ਰਿਫਾਇੰਡ ਰਫੂੰਡ ਹੁੰਦੇ ਆ ਨਾ, ਇਹ ਖਰਾਬ ਕਰਦੇ ਹੁੰਦੇ ਆ, ਦੇਸੀ ਘਿਓ ਨਹੀਂ ਖਰਾਬ ਕਰਦਾ ਹੁੰਦਾ। ਤੁਹਾਨੂੰ ਮੈਂ ਕਈ ਵਾਰੀ ਦੱਸਦੀ ਹੁੰਦੀ ਹਾਂ ਵੀ ਠੰਡ ਦੇ ਵਿੱਚ ਖੁਰਾਕ ਖਾਇਆ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਐ ਕੁਛ ਨਹੀਂ ਹੁੰਦਾ ਆਪਾਂ ਨੂੰ, ਜਿੱਥੇ ਚਾਰ ਆਣੇ ਲਿਜਾਣਾ ਉੱਥੇ ਅੱਠ ਜਾਣੇ ਲੈ ਜਾਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਹ ਲਓ ਜੀ ਆਪਾਂ ਆਪਦੀ ਦਹੀਂ ਪਾਈ ਅਤੇ ਘਿਓ ਪਾਇਆ ਅਤੇ ਪਰੌਂਠਾ ਲਿਆ ਰੱਖ, ਅਤੇ ਆਪਾਂ ਹੁਣ ਬੜੇ ਮਜ਼ੇ ਨਾਲ ਬੈਠ ਕੇ ਖਾਂਦੇ ਹਾਂ ਜੀ। ਅਤੇ ਤੁਸੀਂ ਮੈਨੂੰ ਐਂ ਦੱਸਿਓ ਵੀ ਮੇਰੇ ਮੱਕੀ ਦੇ ਪਰੌਂਠੇ ਆਲੂਆਂ ਵਾਲੇ, ਇਹਦੇ ਪਾਲਕ ਮੇਥੀ ਵਾਲੇ ਕਿਵੇਂ ਲੱਗੇ ਤੁਹਾਨੂੰ? ਜੇ ਤੁਹਾਨੂੰ ਭਾਈ ਚੰਗੇ ਲੱਗੇ ਤਾਂ ਮੈਨੂੰ ਪਿੰਡ ਦਾ ਨਾਂ, ਸ਼ਹਿਰ ਦਾ ਨਾਂ ਦੱਸੋ, ਤੁਸੀਂ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖੀ ਜਾਂਦੇ ਹੋ ਅਤੇ ਕਿੱਥੋਂ ਕਿੱਥੋਂ ਤੁਸੀਂ ਲਾਈਕ ਕਮੈਂਟ ਮੈਨੂੰ ਕਰੀ ਜਾਂਦੇ ਹੋ। ਅੱਛੇ ਅੱਛੇ ਕਮੈਂਟ ਕਰੋ ਜੀ, ਆਪਾਂ ਹੋਰ ਵੀਡੀਓ ਤੁਹਾਡੀ ਖਾਤਰ ਲੈ ਕੇ ਆਵਾਂਗੇ। ਠੰਡ ਦੇ ਵਿੱਚ ਬਹੁਤ ਭਾਂਤੇ ਪਰੌਂਠੇ ਬਣਦੇ ਆ ਜੀ। ਠੀਕ ਹੈ ਜੀ, ਬਾਏ ਬਾਏ।